ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਸਤਿਗੁਰੂ ਬਖਸ਼ਿਸ਼ ਕਰਦੇ ਨੇ 14ਵਾਂ ਸ਼ਲੋਕ, 14ਵੇਂ ਸ਼ਲੋਕ ਦੀ ਪਹਿਲੀ ਪੌੜੀ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੀਵਨ ਕੋ ਏਕੈ ਭਗਵਾਨ। ਮਾਨਸ ਕੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕਿਸੇ ਮਨੁੱਖ ਦੀ ਟੇਕ ਨਾ ਤੱਕੀ, ਕਿਉਂਕਿ ਕਿਸ ਪੈ ਖੋਲੋ ਗੰਠੜੀ ਦੁਖੀ ਪਰ ਆਇਆ। ਸੰਸਾਰ ਦੇ ਮਨੁੱਖ ਦੇ ਕੋਲ, ਕਿਸੇ ਦੇ ਕੋਲ ਜਾ ਕੇ ਤੂੰ ਆਪਣੇ ਦੁੱਖੜੇ ਰੋਵੇਂਗਾ, ਆਪਣੇ ਦੁੱਖੜੇ ਸੁਣਾਵੇਂਗਾ ਅਤੇ ਉਹਨੇ ਆਪਣੀ ਗੰਠੜੀ ਖੋਲ ਲੈਣੀ ਹੈ ਦੁੱਖਾਂ ਦੀ। ਨਾਨਕ ਦੁਖੀਆ ਸਭ ਸੰਸਾਰ। ਦੇਵਨਹਾਰ ਸਿਰਫ ਉਹ ਪਰਮਾਤਮਾ ਹੈ, ਦੁੱਖ ਸਿਰਫ ਉਹ ਪਰਮਾਤਮਾ ਸੁਣਦੇ ਨੇ ਜਿਹੜੇ ਦੁੱਖਾਂ ਦੀ ਨਿਵਰਤੀ ਕਰਦੇ ਨੇ। ਸਤਿਗੁਰੂ ਕਹਿੰਦੇ ਨੇ ਕਿਸੇ ਦੇ ਕੋਲ ਦੁੱਖ ਸੁਣਾਵੇਂਗਾ ਮਨੁੱਖ ਦੇ ਕੋਲ, ਇਹਨਾਂ ਕਿਸੇ ਦੇ ਚਾਰ ਛਿੱਲੜ ਨੇ ਉਹਨਾਂ ਦੇ ਭੈ ਕਰਕੇ, ਕਿਸੇ ਦੇ ਕੋਲ ਕੋਈ ਰੁਤਬਾ ਹੈ, ਕਿਸੇ ਦੇ ਕੋਲ ਤਾਕਤ ਹੈ। ਸਤਿਗੁਰੂ ਕਹਿੰਦੇ ਇਹ ਬਹੁਤੇ ਸਮੇਂ ਦੀ ਨਹੀਂ ਹੈ।
ਪਰਮਾਤਮਾ ਨੇ ਜੋ ਦੇਣਾ ਉਹ ਸਦੀਵੀ ਹੋਣਾ ਹੈ। ਅਤੇ ਜਿਸ ਦੀ ਤੂੰ ਟੇਕ ਤੱਕਦਾ ਪਿਆ ਨਾ, ਜਿਸ ਦਾ ਤੂੰ ਆਸਰਾ ਤੱਕਦਾ ਪਿਆ, ਅਸਲ ਦੇ ਵਿੱਚ ਉਹ ਦਿਸਣ ਦੇ ਵਿੱਚ ਕੁਝ ਹੋਰ ਹੈ ਤੇ ਨੇੜੇ ਹੋ ਕੇ ਤੱਕੇਗਾ ਤਾਂ ਤੈਨੂੰ ਕੁਝ ਹੋਰ ਵਿਖਾਈ ਦੇਵੇਗਾ। ਮਾਇਆ ਨੇ ਕਿਸੇ ਨੂੰ ਸੁੱਖ ਨਹੀਂ ਦਿੱਤਾ, ਇਹ ਅਹੁਦਿਆਂ ਨੇ ਕਿਸੇ ਨੂੰ ਸੁੱਖ ਨਹੀਂ ਦਿੱਤਾ। ਸੁੱਖ ਮਿਲਦਾ ਸਿਰਫ ਤੇ ਸਿਰਫ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਦੁਨੀਆਂਦਾਰੀ ਦੇ ਹਿਸਾਬ ਦੇ ਨਾਲ ਅਹੁਦੇ ਚਾਹੀਦੇ ਨੇ, ਮਾਇਆ ਚਾਹੀਦੀ ਹੈ, ਵੱਖਰੀ ਗੱਲ ਹੈ, ਪਰ ਸਤਿਗੁਰੂ ਕਹਿੰਦੇ ਰੱਬ ਨੂੰ ਛੱਡ ਕੇ ਤੂੰ ਜੇ ਉਹਨਾਂ ਦੀ ਟੇਕ ਤੱਕਣ ਲੱਗ ਜਾਏਗਾ, ਰੱਬ ਨੂੰ ਭੁੱਲ ਜਾਵੇਂਗਾ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇੱਥੇ ਰੁਤਬਿਆਂ ਦਾ ਸਤਿਕਾਰ ਹੈ, ਹੋਣਾ ਚਾਹੀਦਾ, ਮਾਇਆ ਵਾਲਿਆਂ ਦਾ ਹੈ, ਹੋਣਾ ਵੀ ਚਾਹੀਦਾ, ਰੱਬ ਨੇ ਦਿੱਤੀ ਹੈ ਤਾਂ, ਪਰ ਇਤਨਾ ਨਹੀਂ ਕਿ ਰੱਬ ਨੂੰ ਛੱਡ ਕੇ, ਰੱਬ ਦਾ ਦਰ ਛੱਡ ਕੇ ਤੂੰ ਉਹਨਾਂ ਦੇ ਜਾ ਕੇ ਗੋਲਾ ਬਣ ਜਾਏਗਾ, ਉਹਨਾਂ ਦੇ ਦਰ 'ਤੇ ਜਾ ਕੇ ਇਹੀ ਦਰ ਸਮਝੇਗਾ, ਬਸ ਦੁਨੀਆ ਦਾ ਦਰ ਇਹੀ ਹੈ। ਸਤਿਗੁਰੂ ਕਹਿੰਦੇ ਨੇ ਇਹ ਚੇਤਾ ਰੱਖੀ, ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਤੂੰ ਜਿੰਨਾ ਚਿਰ ਉੱਥੇ ਤੂੰ ਕਰੇਗਾ, ਨਿਵੇਂਗਾ ਉੱਥੇ ਜਾ ਕੇ, ਜੀ ਜੀ ਜਿਤਨਾ ਮਰਜ਼ੀ ਕਰੇਗਾ ਉੱਥੇ ਜਾ ਕੇ, ਉਹ ਸਿਰਫ ਕੁਝ ਸਮੇਂ ਤੱਕ ਹੈ। ਕਿਉਂਕਿ ਜਦੋਂ ਤੈਂ ਉਹਨਾਂ ਦੀ ਗੱਲ ਦਾ ਜਵਾਬ ਦਿੱਤਾ, ਹਾਂਜੀ ਤੋਂ ਨਾਂਜੀ ਤੇ ਹੋਇਆ ਤੂੰ, ਤਾਂ ਨਾਲ ਦੀ ਨਾਲ ਉਹ ਸਮਾਂ ਸਭ ਕੁਝ ਦਰ ਵੀ ਤੇਰੇ ਲਈ, ਸਭ ਕੁਝ ਤੇਰੇ ਲਈ ਬਦਲ ਜਾਣਾ ਹੈ, ਸਭ ਦਰਵਾਜ਼ੇ ਤੇਰੇ ਲਈ ਬੰਦ ਹੋ ਜਾਣੇ ਹੈ। ਇਹ ਮਨੁੱਖ ਦੀ ਫਿਤਰਤ ਹੈ। ਕਈ ਵਾਰ ਤਾਂ ਹਾਂਜੀ ਹਾਂਜੀ ਕਰਦਿਆਂ ਲਈ ਵੀ ਨਹੀਂ ਪੂਰਾ ਕੁਝ ਹੁੰਦਾ, ਨਾਂਜੀ ਲਈ ਤਾਂ ਸਭ ਕੁਝ ਬੰਦ ਹੀ ਹੈ, ਪਰ ਕਈ ਵਾਰ ਇਹ ਮਾਇਆ ਕਰਤੱਵਿਆਂ ਕਰਕੇ ਹਾਂਜੀ ਹਾਂਜੀ ਕਰਦਾ ਰਹਿੰਦਾ, ਉੱਥੋਂ ਫਿਰ ਵੀ ਨਹੀਂ ਕੁਝ ਮਿਲਦਾ। ਸਤਿਗੁਰੂ ਕਹਿੰਦੇ ਨੇ ਜੇ ਕਿਤੇ ਰੱਬ ਦੇ ਦਰ 'ਤੇ ਇੱਦਾਂ ਦਾ ਕਰੇਗਾ ਨਾ, ਰੱਬ ਨੇ ਤੇਰੇ ਵਾਰੇ ਨਿਆਰੇ ਕਰਨੇ ਨੇ ਅਤੇ ਰੱਬ ਨੇ ਜੋ ਕੁਝ ਦੇਣਾ ਹੈ ਉਹ ਸੰਗਤ ਜੀ ਹੁਣ ਤੱਕ ਜਨਮ ਤੋਂ ਪਹਿਲਾਂ ਰੱਬ ਜੀ ਦੇ ਰਹੇ ਨੇ, ਹੁਣ ਦੇ ਰਹੇ ਨੇ, ਅਤੇ ਜਨਮ ਦੇ ਬਾਅਦ ਜਿਹੜਾ ਕਿਹੜਾ ਜੀਵਨ ਮਿਲਣਾ ਸਾਡਾ ਸੌਖਾ ਹੋ ਜਾਏਗਾ। 84 ਦਾ ਗੇੜ ਸਾਡਾ ਕੱਟਿਆ ਜਾਣਾ ਤਾਂ ਉਹ ਸੌਖੇ ਹੋ ਜਾਣਗੇ। ਜੇ ਰੱਬ ਤੋਂ ਮੰਗਾਂਗੇ, ਜੇ ਟੇਕ ਰੱਬ ਦੀ ਤੱਕਾਂਗੇ, ਦੁਨੀਆ ਦੀ ਟੇਕ ਤੱਕਾਂਗੇ, ਦਰ ਦਰ ਦੀਆਂ ਠੋਕਰਾਂ ਖਾਵਾਂਗੇ। ਅੱਗੇ ਸਤਿਗੁਰੂ ਕਹਿੰਦੇ ਨੇ ਜਿਸ ਕੈ ਦੀਐ ਰਹੈ ਅਗਾਹੇ, ਕਿਉਂਕਿ ਦੁਨੀਆ ਦੇ ਦਿੱਤੇ ਦੇ ਨਾਲ ਰੱਜ ਨਹੀਂ ਆਉਂਦਾ ਅਤੇ ਅੱਜ ਤੱਕ ਨਾ ਇਹ ਦੁਨੀਆ ਰੱਜੀ ਹੈ। ਰੱਬ ਨੇ ਜਦੋਂ ਦੇਣਾ ਜੀ ਤਾਂ ਉਹ ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਹੁਣ ਅਵਸਥਾ ਇਨਸਾਨ ਦੀ ਬਣਦੀ ਹੈ, ਰੱਜ ਆ ਤਾਂ ਗਿਆ, ਤਾਂ ਤ੍ਰਿਸ਼ਨਾ ਜਿਹੜੀ ਹੈ ਉਹ ਨਹੀਂ ਭਰਦੀ। ਰੱਜ ਆਉਣਾ, ਸਤਿਗੁਰੂ ਕਹਿੰਦੇ ਨੇ ਇੱਕ ਸੰਤੁਸ਼ਟੀ ਹੈ, ਰੱਜ ਆ ਗਿਆ। ਤਾਂ ਜੇ ਰੱਜ ਆ ਕੇ ਵੀ ਤੇਰੀ ਹੋਰ ਮਨ ਦੇ ਵਿੱਚ ਚਾਅ ਹੈ ਤਾਂ ਉਹਨੂੰ ਤ੍ਰਿਸ਼ਨਾ ਕਹਿੰਦੇ ਨੇ। ਤੇਰੇ ਕੋਲ ਹਰ ਇੱਕ ਚੀਜ਼ ਸਹੂਲਤ ਹੈ, ਤਾਂ ਤੇਰੇ ਮਨ ਦੇ ਵਿੱਚ ਫਿਰ ਵੀ ਚਾਅ ਹੈ ਕਿ ਮੈਨੂੰ ਹੋਰ ਚਾਹੀਦਾ, ਮੈਂ ਇੱਦਾਂ ਕਰ ਲਾਂ। ਪ੍ਰਪੰਚ ਬੜੇ ਕਰ ਵੀ ਰਹੇ ਹਾਂ ਅਤੇ ਮਨ ਦੇ ਵਿੱਚ ਚੱਲਦੇ ਨੇ। ਸਤਿਗੁਰੂ ਕਹਿੰਦੇ ਨੇ ਰੱਜ ਭਾਈ ਸਿਰਫ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਸਕਦਾ। ਅਤੇ ਮਾਰੈ ਰਾਖੈ ਏਕੋ ਆਪ, ਰੱਬ ਦੇ ਹੱਥ ਦੇ ਵਿੱਚ ਹੈ, ਮਾਰਨਾ ਹੈ, ਰੱਖਣਾ ਹੈ, ਜਾਂ ਉਹ ਮੰਨ ਲਓ ਜਨਮ ਦਿੰਦਾ, ਉਹ ਪਾਲਦਾ ਹੈ ਅਤੇ ਫਿਰ ਉਹ ਲੈਤਾ ਕਰਦਾ ਹੈ। ਇਹ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਮਾਨੁਖ ਕੇ ਕਿਛ ਨਾਹੀ ਹਾਥ। ਕਿਹਨੂੰ ਜਾ ਕੇ ਸੁਣਾਉਂਦਾ ਪਿਆ? ਚੰਦ ਦਿਨਾਂ ਦੀ ਤੇਰੀ ਜ਼ਿੰਦਗੀ ਹੈ ਅਤੇ ਟੇਕ ਤੂੰ ਉਸ ਇਨਸਾਨ ਦੀ ਤੱਕਦਾ ਪਿਆ ਜਿਹਦਾ ਕੋਈ ਭਰੋਸਾ ਨਹੀਂ ਹੈ। ਮਾਇਆ ਦਾ ਤਾਂ ਕੋਈ ਹੈ ਹੀ ਨਹੀਂ, ਉਸ ਇਨਸਾਨ ਦਾ ਵੀ ਕੋਈ ਭਰੋਸਾ ਨਹੀਂ ਜਿਹਦੇ ਕੋਲ ਤੂੰ ਟੇਕ ਤੱਕਦਾ ਪਿਆ। ਜਨਮ ਉਹਦੇ ਹੱਥ ਦੇ ਵਿੱਚ, ਪ੍ਰਤਪਾਲਣਾ ਉਹਦੇ ਹੱਥ ਦੇ ਵਿੱਚ ਅਤੇ ਮਰਨ ਉਹਦੇ ਹੱਥ ਦੇ ਵਿੱਚ। ਮਾਰੈ ਰਾਖੈ ਏਕੋ ਆਪ। ਪਰ ਉਸ ਮਨੁੱਖ ਦੇ ਹੱਥ ਦੇ ਵਿੱਚ ਕੀ ਚਾਰ ਛਿੱਲੜਾਂ ਕਰਕੇ ਸਿਰਫ ਕਿਸੇ ਦੀ ਟੇਕ ਤੱਕਦਾ ਰਿਹਾ। ਸਤਿਗੁਰੂ ਕਹਿੰਦੇ ਨੇ ਕੋਈ ਪਤਾ ਨਹੀਂ ਭਾਈ ਇਸ ਜ਼ਿੰਦਗੀ ਦਾ, ਕਦੋਂ ਦੁਨੀਆ ਨੂੰ ਅਲਵਿਦਾ ਕਹਿ ਦੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਮਾਰਨ ਵਾਲਾ ਰੱਖਣ ਵਾਲਾ ਸਿਰਫ ਉਹ ਆਪ ਹੈ। ਮਾਨੁੱਖ ਦੇ ਹੱਥ ਦੇ ਵਿੱਚ, ਮਨੁੱਖ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ। ਤਿਸ ਕਾ ਹੁਕਮ ਬੂਝ ਸੁਖ ਹੋਏ। ਹੁਣ ਮਨੁੱਖ ਦੇ ਹੱਥ ਦੇ ਵਿੱਚ ਇਹਨੇ ਕੀ ਲੈਣਾ? ਨਾ ਤਾਂ ਸਤਿਗੁਰੂ ਕਹਿੰਦੇ ਨੇ ਰੱਬ ਰਹਿਮਤਾਂ ਕਰ ਰਹੇ ਹੈ, ਜਨਮ ਕੀ ਹੈ, ਪ੍ਰਤਪਾਲਣਾ ਕੀ ਹੈ ਅਤੇ ਮਰਨ ਕੀ ਹੈ। ਤਾਂ ਇਹ ਤੋਂ ਤਾਂ ਇਨਸਾਨ ਦੀ ਸਮਝ ਬੜੀ ਦੂਰ ਹੈ ਅਤੇ ਨਾ ਇਹਨੂੰ ਸਮਝ ਸਕਦਾ, ਕਿਉਂਕਿ ਸਮਝ ਸਾਡੀ ਇਤਨੀ ਕੁ ਹੈ ਨਾ, ਰੱਬ ਨੇ ਚਾਰ ਖਾਣੀਆਂ ਬਣਾਈਆਂ ਨੇ, ਚਾਰ ਖਾਣੀਆਂ ਅੰਡਜ ਜੀਰਜ ਸੇਤਜ ਉਤਭੁਜ, ਤਾਂ ਇਹਨਾਂ ਦੇ ਵਿੱਚ ਰੱਬ ਨੇ ਪ੍ਰਤਪਾਲਣਾ, ਮਾਤਾ ਦੇ ਉਦਰ ਦੇ ਵਿੱਚ ਵੀ ਕਿਵੇਂ ਕਰਨੀ ਹੈ ਪ੍ਰਤਪਾਲਣਾ। ਹੁਣ ਰੱਬ ਨੇ ਰਹਿਮਤ ਕਿੱਦਾਂ ਦੀ ਬਣਾਈ ਹੈ? ਮੰਨ ਲਓ ਪਾਣੀ ਦੇ ਵਿੱਚ ਜਿਹੜੇ ਜੀਵ ਰਹਿੰਦੇ ਉਹਨਾਂ ਨੇ ਪਾਣੀ ਦੇ ਵਿੱਚ ਹੀ ਰਹਿਣਾ, ਪਾਣੀ ਦੇ ਵਿੱਚ ਉਹਨਾਂ ਦਾ ਜੀਵਨ ਹੈ, ਪਾਣੀ ਦੇ ਵਿੱਚ ਹੀ ਪ੍ਰਤਪਾਲਣ ਹੈ, ਪਾਣੀ ਦੇ ਵਿੱਚ ਹੀ ਉਹਨਾਂ ਦੀ ਲੈਤਾ ਹੈ। ਇਹ ਰੱਬ ਦੀ ਆਪਣੀ ਖੇਡ ਹੈ।
ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦੀ ਜਿਹੜੀ ਖੇਡ ਹੈ ਨਾ, ਇਸ ਖੇਡ ਨੂੰ ਸਮਝਣਾ ਬੜਾ ਮੁਸ਼ਕਲ ਹੈ। ਹੁਣ ਇਨਸਾਨ ਦੇ ਹੱਥ ਦੇ ਵਿੱਚ ਕੀ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਨਸਾਨ ਕੀ ਕਰੇ ਜਦ ਖੇਡ ਸਮਝ ਨਹੀਂ ਆ ਰਹੀ। ਇਹ ਦੁਨੀਆਦਾਰੀ ਰੱਬ ਨੇ ਬਣਾਈ ਹੈ, ਇੱਕ ਖੇਡ ਹੈ, ਤਾਂ ਸਮਝ ਤੋਂ ਬਾਹਰ ਹੈ, ਕੀ ਕੀਤਾ ਜਾਵੇ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਦੇ ਹੁਕਮ ਦੇ ਅਨੁਸਾਰ ਚੱਲਣਾ, ਰੱਬ ਦੀ ਰਜ਼ਾ ਦੇ ਵਿੱਚ ਚੱਲਣਾ। ਜਿਹੜਾ ਇਨਸਾਨ ਦਾ ਕੂੜ ਪਈਐ ਨਾ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹਾਲਾਂਕਿ ਇਨਸਾਨ ਸਚਿਆਰਾ ਹੋ ਨਹੀਂ ਸਕਦਾ, ਪਰ ਕਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਪੁਜੀ ਸਾਹਿਬ ਦੀ ਬਾਣੀ ਦੇ ਵਿੱਚ ਕਹਿੰਦੇ ਨੇ, ਸਵਾਲ ਹੈ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਅਤੇ ਅੱਗੇ ਸਵਾਲ, ਅੱਗੇ ਜਵਾਬ ਦਿੰਦੇ ਨੇ ਸਵਾਲ ਦਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ, ਕਿ ਉਹਦੀ ਰਜ਼ਾ ਦੇ ਵਿੱਚ ਚੱਲਣਾ ਹੀ ਆਨੰਦ ਹੈ। ਹੁਣ ਇਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤਿਸ ਕਾ ਹੁਕਮ ਬੂਝ ਸੁਖ ਹੋਏ। ਉਹਦੀ ਰਜ਼ਾ ਦੇ ਵਿੱਚ ਚੱਲਣਾ, ਹੁਕਮ ਨੂੰ ਬੁੱਝਣਾ ਭਾਵ ਉਹਦੀ ਰਜ਼ਾ ਦੇ ਵਿੱਚ ਚੱਲਣਾ। ਉਹਦੀ ਰਜ਼ਾ ਦੇ ਵਿੱਚ ਆਨੰਦ ਹੀ ਆਨੰਦ ਹੈ। ਤਿਸ ਕਾ ਨਾਮ ਰਖ ਕੰਠ ਪਰੋਏ। ਹੁਣ ਕੰਠ ਗਲਾ, ਪਰਮਾਤਮਾ ਦਾ ਸਿਮਰਨ ਕਰਨਾ, ਪਰਮਾਤਮਾ ਦੀ ਬੰਦਗੀ ਕਰਨੀ। ਰਾਮ ਕਹਿ ਲੈ, ਅੱਲਾ ਕਹਿ ਲੈ, ਜਿਹੜਾ ਤੈਨੂੰ ਚੰਗਾ ਲੱਗਦਾ ਉਹ ਨਾਮ ਜਪ ਲੈ ਪਰਮਾਤਮਾ ਦਾ। ਅਤੇ ਉਹ ਨਾਮ ਜਪਿਆ ਹੋਇਆ ਸਤਿਗੁਰੂ ਕਹਿੰਦੇ ਨੇ ਸਿਮਰ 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 ਪ੍ਰਭ ਸੋਏ। ਤਿੰਨ ਦਫਾ ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨਾ ਲਾਗੈ ਕੋਇ। ਪਰਮਾਤਮਾ ਨੂੰ ਸਿਮਰੇਗਾ, ਪਰਮਾਤਮਾ ਨੂੰ ਅਰਾਧੇਗਾ, ਪਰਮਾਤਮਾ ਨੂੰ ਯਾਦ ਕਰੇਗਾ, ਤੈਨੂੰ ਕੋਈ ਦੁੱਖ ਵਿਘਨ ਨਹੀਂ ਲੱਗੇਗਾ, ਤੈਨੂੰ ਕੋਈ ਕਲੇਸ਼ ਨਹੀਂ ਲੱਗੇਗਾ। ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਚਲਿਆ ਜਾਵੇਂ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਤੂੰ ਪਰਮਾਤਮਾ ਨੂੰ ਸਿਮਰਦਾ, ਪਰਮਾਤਮਾ ਨੂੰ ਸਿਮਰਨ ਦਾ ਭਾਵ ਸੰਗਤ ਜੀ ਚੰਗੇ ਕਰਮ ਕਰਨੇ, ਚੰਗੀ ਸੋਚ ਵਿਚਾਰ ਰੱਖਣੀ, ਇਹ ਵੀ ਪਰਮਾਤਮਾ ਨੂੰ ਸਿਮਰਨਾ ਹੈ। ਚੰਗੇ ਕਰਮ ਹੀ ਅਸਲ ਦੇ ਵਿੱਚ ਪਰਮਾਤਮਾ ਦੀ ਬੰਦਗੀ ਹੈ। ਚੰਗੇ ਕਰਮ ਕੀਤੇ ਜਾਣ, ਉਹੀ ਪਰਮਾਤਮਾ ਦੀ ਬੰਦਗੀ ਹੈ। ਹੁਣ ਜੇ ਇਨਸਾਨ ਪਰਮਾਤਮਾ ਦੀ ਬੰਦਗੀ ਕਰਦਾ ਹੈ, ਚੰਗੇ ਕਰਮ ਨਾ ਕਰੇ, ਇਹਦਾ ਸਿਮਰਿਆ ਹੋਇਆ ਕਿਸੇ ਅਰਥ ਦਾ ਨਹੀਂ ਹੈ। ਸਿਮਰਨ ਨਾ ਕਰੇ, ਪਰ ਚੰਗੇ ਕਰਮ ਕਰੇ, ਚੰਗੀ ਸੋਚ ਵਿਚਾਰ ਕਰੇ, ਉਹੀ ਰੱਬ ਦੀ ਬੰਦਗੀ ਹੈ। ਚੰਗਾ ਇਨਸਾਨ ਬਣਨਾ ਰੱਬ ਦੀ ਬੰਦਗੀ ਹੈ, ਰੱਬ ਨੂੰ ਧਿਆਉਣਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਪ੍ਰਭ ਸੋਏ, ਪ੍ਰਭ ਸੋਏ ਦਾ ਸੋਹਣਾ ਲੱਗਣਾ। ਸੋਹਣਾ ਕਿਵੇਂ ਲੱਗੇਗਾ ਪਰਮਾਤਮਾ ਨੂੰ? ਕਿ ਤੂੰ ਇਸ਼ਨਾਨ ਕਰੇਗਾ, ਸੋਹਣੇ ਕੱਪੜੇ ਪਾਵੇਂਗਾ, ਪਰਮਾਤਮਾ ਨੂੰ ਸੋਹਣਾ ਲੱਗ। ਕਿਉਂਕਿ ਇੱਥੇ ਰਾਜੇ ਮਹਾਰਾਜੇ ਜਿਨ੍ਹਾਂ ਨੇ ਬੜੇ ਮਖਮਲੀ ਸੇਜਾਂ 'ਤੇ ਸੌਣ ਵਾਲੇ ਨਰਕ ਦੇ ਵਿੱਚ ਪਏ ਨੇ। ਕਿਉਂ? ਕਿਉਂਕਿ ਉਹਨਾਂ ਦੇ ਕਰਮ ਨਹੀਂ ਸੀ, ਉਹਨਾਂ ਦੀ ਸੋਚ ਵਿਚਾਰ ਨਹੀਂ ਸੀ।
ਸਤਿਗੁਰੂ ਕਹਿੰਦੇ ਨੇ ਸੁੱਚ ਹੋਵੇ ਤਾਂ ਸੱਚ ਪਾਈਐ। ਸੁੱਚ ਕਹਿੰਦੇ ਆ ਜੀ ਅੰਦਰ ਦੀ ਸੁੱਚ, ਬਾਹਰਲੀ ਵੀ ਜ਼ਰੂਰੀ ਹੈ ਇਨਸਾਨ ਦੇ ਲਈ, ਪਰ ਅਸਲ ਦੇ ਵਿੱਚ ਅੰਦਰਲੀ ਸੁੱਚ ਜ਼ਰੂਰੀ ਹੈ। ਤਾਂ ਫਿਰ ਸੁੱਚ ਹੋਵੇ ਤਾਂ ਸੱਚ ਪਾਈਐ, ਫਿਰ ਰੱਬ ਮਿਲਦਾ, ਫਿਰ ਰੱਬ ਦੀ ਰਹਿਮਤ ਮਿਲਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦੀ ਰਹਿਮਤ ਤੈਨੂੰ ਜਦੋਂ ਮਿਲੇਗੀ ਨਾ, ਤਾਂ ਤੈਨੂੰ ਸਾਰੇ ਤੇਰੇ ਕਲੇਸ਼, ਦੁੱਖ ਕਲੇਸ਼ ਕੱਟੇ ਜਾਣਗੇ। ਵਿਘਨ ਕਹਿੰਦੇ ਨੇ ਤੂੰ ਜੋ ਵੀ ਸੋਚੇਗਾ ਨਾ, ਵਿਘਨ ਨੂੰ ਕਹਿੰਦੇ ਨੇ ਰੁਕਾਵਟ, ਕਿਸੇ ਵੀ ਕੰਮ ਕਰਕੇ ਤੈਨੂੰ ਰੁਕਾਵਟ ਨਹੀਂ ਆਉਣੀ। ਦੁਨੀਆ ਨੂੰ ਜਿੱਤਣ ਚੱਲੇਗਾ, ਦੁਨੀਆ ਨੂੰ ਵੀ ਜਿੱਤ ਲਵੇਂਗਾ, ਕਿਸੇ ਕੰਮ ਕਰਕੇ ਤੇਰੇ ਰੁਕਾਵਟ ਨਹੀਂ ਆਉਣੀ, ਕਿਉਂਕਿ ਤੱਤੀ ਵਾ ਵੀ ਸਤਿਗੁਰੂ ਤੇਰੇ ਵੱਲੋਂ ਨਹੀਂ ਦੇਣਗੇ। ਪਰ ਉਹ ਹੈ ਸੰਗਤ ਜੀ ਚੰਗੇ ਕਰਮ ਕਰਨੇ, ਚੰਗੀ ਸੋਚ ਵਿਚਾਰ ਕਰਨੀ ਆਪਣੀ। ਤਾਂ ਜਦੋਂ ਇੱਦਾਂ ਇਨਸਾਨ ਕਰਦਾ, ਸਤਿਗੁਰੂ ਕਹਿੰਦੇ ਨੇ ਫਿਰ ਵਾਰੇ ਨਿਆਰੇ ਹੁੰਦੇ ਨੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ, ਭਾਈ ਭੁੱਲ ਕੇ ਵੀ ਤੂੰ ਇਹ ਨਾ ਕਰੀਂ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਕਿਉਂਕਿ ਤੂੰ ਰੁਤਬਿਆਂ ਵਾਲਿਆਂ ਕੋਲੇ, ਮਾਇਆ ਵਾਲਿਆਂ ਕੋਲੇ ਉਹਨਾਂ ਦੀ ਟੇਕ ਤੱਕਦਾ। ਜਦੋਂ ਉਹਨਾਂ ਦੀ ਟੇਕ ਤੱਕਦਾ, ਰੱਬ ਦਾ ਸ਼ਰੀਕ ਬਣਾਉਂਦਾ, ਤਾਂ ਰੱਬ ਫਿਰ ਤੇਰੇ ਤੋਂ ਕਾਫੀ ਦੂਰ, ਤੇਰੇ ਨੇੜੇ ਨਹੀਂ, ਰੱਬ ਤੇਰੇ ਤੋਂ ਕਾਫੀ ਦੂਰ ਹੈ। ਮਿਲਵਰਤਨ ਰੱਖਣਾ ਹੈ, ਸਤਿਗੁਰੂ ਕਹਿੰਦੇ ਮਿਲਵਰਤਨ ਰੱਖ, ਕਿਉਂਕਿ ਰੱਬ ਦਾ ਸ਼ਰੀਕ ਦੁਨੀਆ 'ਤੇ ਕੋਈ ਨਹੀਂ ਹੈ, ਰੱਬ ਵਰਗਾ ਦੁਨੀਆ 'ਤੇ ਕੋਈ ਨਹੀਂ ਹੈ। ਸਤਿਗੁਰੂ ਇੱਥੇ ਤੱਕ ਕਹਿੰਦੇ ਨੇ ਜਦੋਂ ਰੱਬ ਦਾ ਦਰਜਾ ਕਿਸੇ ਆਮ ਇਨਸਾਨ ਨੂੰ ਦਿੱਤਾ ਜਾਂਦਾ ਹੈ, ਆਮ ਕੀ ਭਾਵੇਂ ਪੀਰ ਪੈਗੰਬਰ ਹੈ ਕੋਈ, ਰੱਬ ਵਰਗਾ ਕੋਈ, ਕਿਉਂਕਿ ਪੀਰ ਪੈਗੰਬਰ ਉਹ ਅਵਸਥਾ ਰੱਬ ਨੂੰ ਧਿਆ ਕੇ ਉੱਥੇ ਤੱਕ ਪਹੁੰਚਿਆ ਹੈ, ਰੱਬ ਦੇ ਵਿੱਚ ਇੱਕ ਮਿੱਕ ਹੋਇਆ। ਤਾਂ ਜਦੋਂ ਉਹਦੇ ਵਿੱਚ ਇੱਕ ਮਿੱਕ ਹੁੰਦਾ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਭਾਈ ਮਨੁੱਖ ਦੀ ਟੇਕ ਕਿੱਦਾਂ ਦੀ ਹੈ, ਜਾਂ ਕਿਸੇ ਮਨੁੱਖ 'ਤੇ ਟੇਕ ਰੱਖੀ ਹੈ। ਤਾਂ ਜਦੋਂ ਕਿਸੇ ਮਨੁੱਖ ਨੂੰ ਰੱਬ ਦਾ ਦਰਜਾ, ਭਗਵਾਨ ਦਾ ਦਰਜਾ ਦਿੰਦਾ, ਤਾਂ ਸਤਿਗੁਰੂ ਕਹਿੰਦੇ ਨੇ ਸੋ ਮੁਖ ਜਲੋ ਜਿਤ ਕਹੈ ਹੈ ਠਾਕੁਰ ਜੋਨੀ। ਮੁਖ ਦਾ ਭਾਵ ਉਹਨੂੰ ਜਿਉਂਦੇ ਨੂੰ ਸੜ ਜਾਣਾ ਚਾਹੀਦਾ ਜਿਹੜਾ ਰੱਬ ਦਾ ਦਰਜਾ ਕਿਸੇ ਇਨਸਾਨ ਨੂੰ ਦੇ ਰਿਹਾ ਹੈ, ਰੱਬ ਦਾ ਦਰਜਾ ਕਿਸੇ ਨੂੰ ਦੇ ਰਿਹਾ ਹੈ। ਰੱਬ ਦਾ ਦਰਜਾ ਸਿਰਫ ਰੱਬ ਦੇ ਕੋਲ ਹੈ, ਰੱਬ ਨੇ ਕਿਸੇ ਨੂੰ ਨਹੀਂ ਦਿੱਤਾ। ਨਾ ਕੋ ਹੋਆ ਨਾ ਕੋ ਹੋਏ, ਜੀਵੜ ਆਪ ਤੇਵੜ ਤੇਰੀ। ਤਾਂ ਇਹ ਸਤਿਗੁਰਾਂ ਦੀ ਰਹਿਮਤ ਹੈ। ਸਤਿਗੁਰੂ ਕਹਿੰਦੇ ਨੇ ਤੂੰ ਖੁਸ਼ੀਆਂ ਲੈਣੀਆਂ ਨੇ, ਸਿਮਰ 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 ਪ੍ਰਭ ਸੋਏ, ਕੀ ਬਣੇ ਕੀ ਹੋਵੇਗਾ, ਨਾਨਕ ਵਿਘਨ ਨਾ ਲਾਗੇ, ਕੋਈ ਵਿਘਨ ਨਹੀਂ ਤੈਨੂੰ ਲੱਗੇਗਾ। ਆਨੰਦ ਖੁਸ਼ੀਆਂ ਤੇਰੀ ਝੋਲੀ ਦੇ ਵਿੱਚ ਹੋਣਗੀਆਂ, ਜਿੱਧਰ ਨੂੰ ਜਾਵੇਂਗਾ ਖੁਸ਼ੀਆਂ ਤੇਰੇ ਨਾਲ ਜਾਣਗੀਆਂ, ਆਨੰਦ ਤੇਰੇ, ਤੈਨੂੰ ਦੁਨੀਆ ਸਜਦੇ ਕਰੇਗੀ।
ਇਹ ਜਿਹੜਾ ਜਨਮ ਅਤੇ ਪ੍ਰਤਪਾਲਣ ਅਤੇ ਮਰਨ ਰੱਬ ਦੇ ਹੱਥ ਦੇ ਵਿੱਚ ਹੈ, ਤਾਂ ਇਹ ਵੀ ਇਨਸਾਨ ਸਫਲੀ ਕਰ ਸਕਦਾ ਹੈ। ਰੱਬ ਦੇ ਹੱਥ, ਤੇਰਾ ਜਨਮ ਵੀ ਧੰਨ ਹੈ ਫਿਰ ਅਤੇ ਤੇਰਾ ਮਰਨ ਵੀ ਧੰਨ ਹੈ ਤੇਰਾ। ਜਦੋਂ ਰੱਬ ਦੀ ਬੰਦਗੀ ਕਰਦਾ ਨਾ, ਫਿਰ ਉਹਦਾ ਬਰਸੀਆਂ ਚੱਲਦੀਆਂ ਨੇ, ਜਨਮ ਦਿਨ ਮਨਾਏ ਜਾਂਦੇ ਨੇ। ਇਹੀ ਰੱਬ ਦੀ ਰਹਿਮਤ ਹੈ। ਇਹ ਜਨਮ ਵੀ ਧੰਨ ਹੋ ਗਿਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਏ। ਫਿਰ ਉਸ ਜਨਣੀ, ਉਸ ਪਿਤਾ ਨੂੰ ਵੀ ਫਿਰ ਦੁਨੀਆ ਦੇ ਵਿੱਚ ਧੰਨ ਆਖਿਆ ਜਾਂਦਾ ਜਦੋਂ ਤੂੰ ਬੰਦਗੀ ਕਰਦਾ। ਤੇਰੇ ਪੂਰੇ ਖਾਨਦਾਨ ਨੂੰ ਧੰਨ ਆਖੇ। 21 ਕੁਲ ਪ੍ਰਹਿਲਾਦ ਉਧਾਰੇ। ਗੁਰਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ 21 ਕੁਲ ਪ੍ਰਹਿਲਾਦ ਨੇ ਤਾਰ ਲਏ ਆਪਣੇ 5 ਸਾਲ ਦੀ ਉਮਰ ਦੇ ਵਿੱਚ। ਕਦੋਂ 21 ਕੁਲਾਂ ਹੋਣਗੀਆਂ? 21 ਕੁਲਾਂ ਦਾ ਜ਼ਿਕਰ ਹੈ ਕਿ 21 ਕੁਲਾਂ ਉਹਨੇ ਪ੍ਰਹਿਲਾਦ ਜੀ ਨੇ ਆਪਣੀਆਂ ਤਾਰ ਲਈਆਂ ਨੇ। ਅਤੇ ਉਹ ਪ੍ਰਹਿਲਾਦ ਸਰੀਕਾ ਜਿਹੜਾ ਉਹਨਾਂ ਦੇ ਕੋਲ ਸੀ, ਉਹ ਸਾਨੂੰ ਦੱਸ ਰਹੇ ਨੇ ਕਿ ਅੱਗ ਦੇ ਵਿੱਚ ਬਹਿ ਕੇ ਵੀ ਜਿਨ੍ਹਾਂ ਨੇ ਰੱਬ ਨੂੰ ਵਰ ਦਿੱਤਾ ਸੀ, ਉਹਦੀ ਭੂਆ ਨੂੰ, ਹੋਲਿਕਾ ਨੂੰ, ਉਹ ਵੀ ਸੜ ਗਈ ਹੈ, ਪਰ ਉਹਦੇ ਅੰਦਰ ਬੇਈਮਾਨੀ ਸੀ, ਉਹਦੇ ਕਰਮ ਸਹੀ ਨਹੀਂ ਸੀ। ਤਾਂ ਸਤਿਗੁਰੂ ਕਹਿੰਦੇ ਨੇ ਕਰਮ ਸਹੀ ਨੇ ਤੇ ਇਹ ਸੋਚ ਵਿਚਾਰ ਸਹੀ ਹੈ, ਰੱਬ ਜਿਹਨੂੰ ਆਪਣਾ ਵਰ ਦਿੰਦਾ, ਹੋ ਸਕਦਾ ਜਿਹੜਾ ਗਲਤ ਚੱਲਦਾ ਉਹ ਇੱਦਾਂ ਹੀ ਸੜ ਕੇ ਸਵਾਹ ਹੋ ਜਾਏਗਾ। ਪਰ ਸਤਿਗੁਰੂ ਕਹਿੰਦੇ ਨੇ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਬੜਾ ਜ਼ਰੂਰੀ ਹੈ, ਉਹਦੇ ਵਿੱਚ ਆਨੰਦ ਨੇ, ਖੁਸ਼ੀਆਂ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।